ਅੱਜ WhatsApp ਦੇ ਉੱਤੇ ਇੱਕ ਮੈਸੇਜ ਪੜ੍ਹਿਆ, ਮਨ ਬੜਾ ਪਰੇਸ਼ਾਨ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਸਰਦਾਰ ਭਗਤ ਸਿੰਘ ਦੀ ਫੋਟੋ ਲਾਈ ਹੈ, ਇੱਕ ਪਾਸੇ ਡਾਕਟਰ ਅੰਬੇਦਕਰ ਜੀ ਦੀ ਫੋਟੋ ਲਾਈ ਹੈ ਤੇ ਦੋਵਾਂ ਨੇ ਸਮਾਜਵਾਦ ਦੀ ਗੱਲ ਕੀਤੀ ਹੈ, ਦੋਵਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ, ਦੋਵਾਂ ਨੇ ਪੁਲਸੀਆ ਗੁੰਡਾ ਰਾਜ ਦਾ ਵਿਰੋਧ ਕੀਤਾ। ਪਰ ਪੰਜਾਬ ਦੇ ਵਿੱਚ ਪੁਲਸੀਆ ਗੁੰਡਾ ਤੰਤਰ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ। ਪੰਜਾਬ ਦੇ ਜੇਲ੍ਹਾਂ ਦੇ ਵਿੱਚ ਹਜ਼ਾਰਾਂ ਨਹੀਂ, ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਝੂਠੇ ਪੁਲਿਸ ਮੁਕੱਦਮਿਆਂ ਦੇ ਵਿੱਚ ਬੇਕਸੂਰ ਲੋਕਾਂ ਨੂੰ ਫਸਾਇਆ ਗਿਆ। ਝੂਠੇ ਹਥਿਆਰਾਂ ਦੇ ਕੇਸ, ਝੂਠੇ ਡਰੱਗਸ ਦੇ ਕੇਸ, ਝੂਠੇ ਹੱਤਿਆ ਦੇ ਕੇਸ, ਇਰਾਦਾ ਕਤਲ ਦੇ ਕੇਸ, ਚੋਰੀਆਂ ਦੇ ਕੇਸ ਤੇ ਆਮ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਕਈ ਮਹੀਨੇ, ਕਈ ਸਾਲ ਜੇਲ੍ਹਾਂ 'ਚ ਨਜਾਇਜ਼ ਤੌਰ ਦੇ ਉੱਤੇ ਬੰਦ ਕੀਤਾ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਲੱਖ ਦੇ ਲਗਭਗ ਬੇਕਸੂਰ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਕੇ, ਉਹਨਾਂ ਤੇ ਤਸ਼ੱਦਦ ਕਰਕੇ ਜਿੱਥੇ ਉਹਨਾਂ ਦਾ ਪੈਸਾ ਲੁੱਟਿਆ, ਉਹਨਾਂ ਦੇ ਪਰਿਵਾਰ ਦੀਆਂ ਧੀਆਂ ਭੈਣਾਂ ਮਾਤਾਵਾਂ ਦਾ ਸਰੀਰਕ ਸ਼ੋਸ਼ਣ ਕੀਤਾ, ਉੱਥੇ ਹੀ ਉਹਨਾਂ ਨੂੰ ਨਕਾਰਾ ਕੀਤਾ ਜਾਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਤੇ ਸਟਾਰ ਲਵਾਏ, ਤਰੱਕੀਆਂ ਲਈਆਂ। ਅੱਜ ਵੀ ਝੂਠੇ ਕੇਸਾਂ ਦੇ ਵਿੱਚ ਪੁਲਿਸ ਮੁਲਾਜ਼ਮ, ਜਿਹੜੇ ਅਪਰਾਧਿਕ ਕਿਸਮ ਦੇ ਪੁਲਿਸ ਮੁਲਾਜ਼ਮ ਨੇ, ਉਹ ਲੋਕਾਂ ਨੂੰ, ਬੇਗੁਨਾਹ ਲੋਕਾਂ ਨੂੰ ਮੁਕੱਦਮਿਆਂ 'ਚ ਫਸਾ ਕੇ ਮਜਬੂਰ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਬਰਬਾਦ ਕਰਦੇ ਨੇ, ਉਹਨਾਂ ਨੂੰ ਜੇਲ੍ਹ ਭੇਜ ਦਿੰਦੇ ਨੇ। ਜਿਹਦਾ ਤਾਜ਼ਾ ਮਾਮਲਾ ਕਪੂਰਥਲੇ ਤੋਂ ਉਸ ਨੌਜਵਾਨ ਲਵਪ੍ਰੀਤ ਸਿੰਘ ਦਾ ਹਾਈ ਕੋਰਟ 'ਚ ਆਇਆ, ਜਿਹਦੇ 'ਚ ਐਸਐਸਪੀ ਕਪੂਰਥਲਾ ਤੇ ਡੀਜੀਪੀ ਨੂੰ ਪੰਜਾਬ ਨੂੰ ਤਲਬ ਕੀਤਾ ਗਿਆ।
ਮੈਂ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦਾ ਕਿ ਉਹ ਜਿਹੜੇ ਝੂਠੇ ਮੁਕੱਦਮਿਆਂ 'ਚ ਲੋਕ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਉੱਤੇ ਨਜ਼ਰਸਾਨੀ ਕੀਤੀ ਜਾਵੇ। ਉਹਨਾਂ ਨੂੰ ਝੂਠੇ ਮੁਕੱਦਮਿਆਂ 'ਚ ਫਸਾਉਣ ਵਾਲੇ, ਉਹਨਾਂ ਤੇ ਹਥਿਆਰ ਪਾਉਣ ਵਾਲੇ, ਡਰੱਗਸ ਪਾਉਣ ਵਾਲੇ ਉਹਨਾਂ ਅਪਰਾਧਿਕ ਪੁਲਿਸ ਅਫਸਰਾਂ ਦੇ ਵਿਰੁੱਧ ਉਹਨਾਂ ਹੀ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਜਾਵੇ ਤੇ ਘੱਟੋ ਘੱਟ ਇੱਕ ਸੌ ਸੌ ਕਰੋੜ ਰੁਪਈਆ ਉਹਨਾਂ ਬੇਕਸੂਰ ਲੋਕਾਂ ਨੂੰ ਮੁਆਵਜ਼ੇ ਵਜੋਂ ਵਜੋਂ ਦਿੱਤਾ ਜਾਵੇ, ਜਿਨ੍ਹਾਂ ਨੂੰ ਹੁਣ ਤੱਕ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਜਾਂ ਝੂਠ ਬੇਗੁਨਾਹ ਹੁੰਦਿਆਂ ਵੀ ਸਜ਼ਾ ਭੁਗਤਣੀਆਂ ਪਈਆਂ। ਮੈਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਪੁਲਿਸ ਕਪਤਾਨ ਚਰਨਜੀਤ ਸਿੰਘ ਤੋਂ ਮੰਗ ਕਰਦਾ ਕਿ ਤੁਹਾਡੇ ਥਾਣੇ ਮਜੀਠਾ ਤੇ ਕੰਬੋਹ ਦੇ ਵਿੱਚ ਦੋ ਦਲਿਤ ਧੀਆਂ ਨਾਲ ਅਤਿਆਚਾਰ ਹੋਇਆ, ਉਹਨਾਂ ਵੱਲੋਂ ਕੱਲ੍ਹ ਜਿਹੜਾ ਕੋਰਟ ਕੰਪਲੈਕਸ ਦੇ ਬਾਹਰ ਭੁੱਖ ਹੜਤਾਲ ਤੇ ਬਹਿਣ ਦਾ ਐਲਾਨ ਕੀਤਾ ਗਿਆ, ਇਹਨਾਂ ਦੇ ਮੁਕੱਦਮੇ ਦੀ ਇਨਕੁਆਇਰੀ ਕਰਨ ਵਾਲੇ ਆਈਓ, ਉਹਨਾਂ ਦੇ ਵਿਰੁੱਧ ਵੀ ਮੁਕੱਦਮਾ ਦਰਜ ਕੀਤਾ ਜਾਵੇ ਬੀਐਨਐਸ ਦੀ ਧਾਰਾ ਦੇ ਅਧੀਨ, ਇਹਨਾਂ ਨੂੰ ਬਰਖਾਸਤ ਕਰਕੇ ਘਰ ਭੇਜਿਆ ਜਾਵੇ। ਇਹਨਾਂ ਦਲਿਤ ਭੈਣਾਂ ਦਾ ਮੈਂ ਸਮਰਥਨ ਕਰਦਾ ਸਮਾਜਵਾਦੀ ਪਾਰਟੀ ਵੱਲੋਂ ਕਿ ਇਹਨਾਂ ਲਈ ਜ਼ਮੀਨ ਤੋਂ ਲੈ ਕੇ, ਪੁਲਿਸ ਸਟੇਸ਼ਨ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਇਹਨਾਂ ਲਈ ਇਨਸਾਫ ਦੀ ਲੜਾਈ ਲੜੀ ਜਾਊਗੀ, ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ। ਜੈ ਸਮਾਜਵਾਦ, ਜੈ।